ਸਮੂਹ ਮਹਿਮਾਨਾਂ ਨੂੰ ਰਾਸ਼ਟਰੀ ਗਾਣ ਲਈ ਖੜੇ ਹੋਣ ਲਈ ਬੇਨਤੀ ਕਰਦਾ ਹਾਂ ਮੈਂ ਮਾਨਯੋਗ ਰਾਜਪਾਲ ਜੀ ਨੂੰ ਸੋਚ ਚੁੱਕ ਸਮਾਗਮ ਆਰੰਭ ਕਰਨ ਦੀ ਪਰਵਾਨਗੀ ਦੇਣ ਲਈ ਬੇਨਤੀ ਕਰਦਾ ਹਾਂ ਮੈਂ ਹੁਣ ਸ਼੍ਰੀ ਭਗਵੰਤ ਮਾਨ ਜੀ ਨੂੰ ਬੇਨਤੀ ਕਰਦਾ ਹਾਂ ਕਿ ਉਹ ਮੁੱਖ ਮੰਤਰੀ ਦੇ ਅਹੁਦੇ ਅਤੇ ਭੇਤ ਗੁਪਤ ਰੱਖਣ ਦੀ ਸੌਚ ਚੁੱਕਣ ਦੀ ਕਿਰਪਾਲਤਾ ਕਰਨ ਮੈਂ ਹੁਣ ਮਾਨਯੋਗ ਰਾਜਪਾਲ ਜੀ ਨੂੰ ਬੇਨਤੀ ਕਰਦਾ ਹਾਂ ਕਿ ਉਹ ਸ਼੍ਰੀ ਭਗਵੰਤ ਮਾਨ ਜੀ ਨੂੰ ਮੁੱਖ ਮੰਤਰੀ ਦੇ ਅਹੁਦੇ ਅਤੇ ਪੇਤ ਗੁਪਤ ਰੱਖਣ ਦੀ ਸੌਚਕਵਾਨ ਦੀ ਕਿਰਪਾਲਤਾ ਕਰਨ ਮੈਂ ਭਗਵੰਤ ਮਾਨ ਮੈਂ ਭਗਵੰਤ ਮਾਨ ਈਸ਼ਵਰ ਦੀ ਸੌਚਕਦਾ ਹਾਂ ਕਿ ਮੈਂ ਕਾਨੂੰਨ ਦੁਆਰਾ ਸਥਾਪਿਤ ਭਾਰਤ ਦੇ ਸੰਵਿਧਾਨ ਦੇ ਪ੍ਰਤੀ ਸੱਚੀ ਸ਼ਰਧਾ ਤੇ ਨਿਸ਼ਟਾ ਰੱਖਾਂਗਾ ਕਿ ਮੈਂ ਭਾਰਤ ਦੀ ਪ੍ਰਭੂਤਾ ਅਤੇ ਖੰਡਤਾ ਨੂੰ ਬਰਕਰਾਰ ਰੱਖਾਂਗਾ ਕਿ ਮੈਂ ਪੰਜਾਬ ਰਾਜ ਦੇ ਮੁੱਖ ਮੰਤਰੀ ਵਜੋਂ ਆਪਣੇ ਕਰਤੱਵਾਂ ਨੂੰ ਵਫਾਦਾਰੀ ਤੇ ਸ਼ੁੱਧ ਅੰਤਕਰਨ ਨਾਲ ਨਿਭਾਵਾਂਗਾ ਅਤੇ ਮੈਂ ਭੈਜਾ ਪੱਖਪਾਤ ਸਨੇਹ ਜਾਂ ਦੁਰਭਾਵਨਾ ਬਿਨਾ ਸਭ ਤਰ੍ਹਾਂ ਦੇ ਲੋਕਾਂ ਦੇ ਪ੍ਰਤੀ ਸੰਵਿਧਾਨ ਅਤੇ ਕਾਨੂੰਨ ਨੂੰ ਅਨੁਸਾਰਤਾ ਵਿੱਚ ਨਿਆਂ ਕਰਾਂਗਾ ਮੈਂ ਭਗਵੰਤ ਮਾਨ ਮੈਂ ਭਗਵੰਤ ਮਾਨ ਈਸ਼ਵਰ ਦੀ ਸੌਚਕਦਾ ਹਾਂ ਕਿ ਜੋ ਕੋਈ ਮਾਮਲਾ ਪੰਜਾਬ ਰਾਜ ਦੇ ਮੁੱਖ ਮੰਤਰੀ ਵੱਜੋਂ ਮੇਰੇ ਵਿਚਾਰधीन ਲਿਆਂਦਾ ਜਾਵੇਗਾ ਜਾਂ ਮੈਨੂੰ ਗਿਆਤ ਹੋਵੇਗਾ ਉਹ ਕਿਸੇ ਵਿਅਕਤੀ ਜਾਂ ਵਿਅਕਤੀਆਂ ਨੂੰ ਸਿਵਾਏ ਉਸ ਦੇ ਕੇ ਅਜਿਹੇ ਮੁੱਖ ਮੰਤਰੀ ਵੱਜੋਂ ਆਪਣੇ ਕਰਤੱਵਾਂ ਦੇ ਠੀਕ ਨਿਭਾਉਣ ਲਈ ਜੇਹਾ ਕਰਨਾ ਲੋੜੀਂਦਾ ਹੋਵੇ ਮੈਂ ਸਿੱਧੇ ਜਾਂ ਅਸਿੱਧੇ ਤੌਰ ਤੇ ਨਾ ਦੱਸਾਂਗਾ ਨਾ ਪ੍ਰਗਟ ਕਰਾਂਗਾ ਇਨਕਲਾਬ ਜ਼ਿੰਦਾਬਾਦ ਮੈਂ ਮਾਨਯੋਗ ਰਾਜਪਾਲ ਜੀ ਨੂੰ ਸੌ ਚੁੱਕ ਸਮਾਗਮ ਸਮਾਪਤ ਕਰਨ ਦੀ ਪਰਵਾਨਗੀ ਦੇ ਲਈ ਬੇਨਤੀ ਕਰਦਾ ਹਾਂ ਮੈਂ ਸਮੂਹ ਮਹਿਮਾਨਾਂ ਨੂੰ ਰਾਸ਼ਟਰੀ ਗਾਣ ਲਈ ਖੜੇ ਹੋਣ ਲਈ ਬੇਨਤੀ ਕਰਦਾ ਹਾਂ ਸੋਚੂ ਮੈਂ ਸੋਚ ਚੁੱਕਾ ਹਾਂ ਦਸਮਾਗਨ ਸਮਾਪਤ ਕਰਨ ਦਾ ਐਲਾਨ ਕਰਦਾ ਹਾਂ ਇਸ ਪਵਿੱਤਰ ਸਥਾਨ ਦੇ ਉੱਤੇ ਪੰਜਾਬ ਦੇ ਕੋਨੇ-ਕੋਨੇ ਚੋਂ ਭਗਤ ਸਿੰਘ ਹੋਰਾਂ ਦੇ ਜੱਦੀ ਪਿੰਡ ਉਹਨਾਂ ਦੇ ਦਰਸ਼ਨ ਕਰਨ ਆਏ ਹੋ ਔਰ ਸੌਚੁਕ ਸਮਾਗਮ ਦੇ ਵਿੱਚ ਤੁਸੀਂ ਸ਼ਾਮਲ ਹੋਏ ਹੋ ਮੈਂ ਤੁਹਾਡਾ ਬਹੁਤ-ਬਹੁਤ ਤਹਿ ਦਿਲ ਤੋਂ ਧੰਨਵਾਦ ਕਰਦਾ ਮੇਰੇ ਖੱਬੇ ਪਾਸੇ ਦਿੱਲੀ ਦੀ ਕੈਬਨਿਟ ਬੈਠੀ ਹੈ ਮੁੱਖ ਮੰਤਰੀ ਸਾਹਿਬ ਡਿਪਟੀ ਮੁੱਖ ਮੰਤਰੀ ਸਾਹਿਬ ਸਾਡੇ ਸਾਰੇ ਮੰਤਰੀ ਸਹਿਬਾਨ ਤੇ ਮੇਰੇ ਸੱਜੇ ਪਾਸੇ ਉਹ ਕੰਨਵੇਂ ਬੈਠੇ ਨੇ ਜਿਨ੍ਹਾਂ ਨੇ ਬਹੁਤ ਵੱਡੀਆਂ ਜਿੱਤਾਂ ਪ੍ਰਾਪਤ ਕੀਤੀਆਂ ਇੱਕ ਵਾਰੀ ਤਾੜੀਆਂ ਨਾਲ ਸਵਾਗਤ ਕੀਤਾ ਜਾਵੇ ਵੀਰੋ ਇੱਥੇ ਆਉਣ ਦੀ ਇੱਕ ਖਾਸ وجہ ਹੈ ਪਹਿਲਾਂ ਸੌਂਚਕ ਸਮਾਗਮ ਮਹਿਲਾਾਂ ਚ ਕ੍ਰਿਕਟ ਸਟੇਡੀਅਮਾਂ ਚ ਜਾਂ ਰਾਜ ਭਵਨਾਂ ਚ ਹੁੰਦੇ ਸੀ ਹੁਣ ਇਹ ਸੌਂਚਕ ਸਮਾਗਮ ਸ਼ਹੀਦਾਂ ਦੇ ਪਿੰਡਾਂ ਚ ਆਏ ਨੇ ਕਿਉਂਕਿ ਜਿਨ੍ਹਾਂ ਨੇ ਆਪਾਂ ਨੂੰ ਮੁਲਕ ਲੈ ਕੇ ਦਿੱਤਾ ਉਹਨਾਂ ਨੂੰ ਯਾਦ ਤਾਂ ਕਰੀਏ ਕੱਲਾ 23 ਮਾਰਚ ਜਾਂ 28 ਸਤੰਬਰ ਨੂੰ ਥੋੜੀ ਯਾਦ ਕਰਨਾ ਉਹ ਤਾਂ ਸਾਡੇ ਦਿਲ ਚ ਬਸਦੇ ਆ ਭਗਤ ਸਿੰਘ ਹੋਰੀ ਤਾਂ ਮੱਥਾ ਟੇਕ ਕੇ ਸਕੂਨ ਮਿਲਿਆ ਮੇਰੇ ਲਈ ਖਟਕੜ ਕਲਾਂ ਕੋਈ ਨਵਾਂ ਨਹੀਂ ਮੈਂ ਬਹੁਤ ਵਾਰ ਇੱਥੇ ਆਉਂਦਾ ਰਹਿਣਾ ਭਗਤ ਸਿੰਘ ਹੋਰਾਂ ਨੇ ਸੁਪਨੇ ਲਏ ਸੀ ਜਿਹੜੀ ਆਜ਼ਾਦੀ ਦੇ ਉਹ ਆਜ਼ਾਦੀ ਆਮ ਘਰਾਂ ਤੱਕ ਪਹੁੰਚਾਉਣ ਦੀ ਲੜਾਈ ਆਮ ਆਦਮੀ ਪਾਰਟੀ ਲੜ ਰਹੀ ਹੈ ਤੁਸੀਂ ਸਾਥ ਦਿੱਤਾ ਕਈ ਜਨਮ ਲੈਣੇ ਪੈਣਗੇ ਤੁਹਾਡੇ ਇਸ ਪਿਆਰ ਦਾ ਕਰਜ਼ਾ ਉਤਾਰਨ ਲਈ ਜਿੰਨਾ ਪਿਆਰ ਤੁਸੀਂ ਦਿੱਤਾ ਕਿਸੇ ਨੇ ਸੋਚਿਆ ਨਹੀਂ ਸੀ ਕਿ ਐਵੇਂ ਵੀ ਹੋ ਸਕਦਾ ਮੈਂ ਅੱਜ ਕਿਸੇ ਬਿਨਿੰਦਿਆ ਚੁਬਲੀ ਨਹੀਂ ਕਰਨੀ ਮੈਂ ਤੁਹਾਨੂੰ ਵੀ ਇੱਕ ਦੋ ਗੱਲਾਂ ਕਹਿਣੀਆਂ ਨੇ ਹੰਕਾਰ ਨਹੀਂ ਕਰਨਾ ਇਹ ਨਹੀਂ ਕਿਸੇ ਘਰ ਮੂਰੇ ਜਾ ਕੇ ਲਲਕਾਰਾ ਨਹੀਂ ਮਾਰਨਾ ਕਿ ਅਸੀਂ ਜਿੱਤ ਗਏ ਇਹ ਹੋ ਗਿਆ ਉਹ ਹੋ ਗਿਆ ਕੋਈ ਗੱਲ ਨਹੀਂ ਜਿਨ੍ਹਾਂ ਨੇ ਆਪਾਂ ਨੂੰ ਵੋਟਾਂ ਨਹੀਂ ਵੀ ਪਾਈਆਂ ਆਪਾਂ ਉਹਨਾਂ ਦੇ ਵੀ ਮੁੱਖ ਮੰਤਰੀਆਂ ਆਪਾਂ ਉਹਨਾਂ ਦੀ ਵੀ ਸਰਕਾਰ ਹੈ ਕੋਈ ਗੱਲ ਨਹੀਂ ਡੈਮੋਕ੍ਰੇਸੀ ਹੈ ਹਰੇਕ ਨੂੰ ਹੱਕ ਹੈ ਸੋਕਤ ਦੇ ਕੋਈ ਇਸ ਤਰ੍ਹਾਂ ਦੀ ਖਬਰ ਨਾ ਆਵੇ ਕਿ ਦੇਖੋ ਜੀ ਇਹ ਹੰਕਾਰ ਕਰ ਗਏ ਨਹੀਂ ਹੰਕਾਰ ਦਾ ਸਿਰ ਨੀਵਾ ਹੁੰਦਾ ਕਿਉਂਕਿ ਵਕਤ ਬਹੁਤ ਵੱਡੀ ਚੀਜ਼ ਹੈ ਪਬਲਿਕ ਵੀ ਬਹੁਤ ਵੱਡੀ ਚੀਜ਼ ਹੈ ਪਬਲਿਕ ਜਦੋਂ ਚਾਹੇ ਬੰਦਾ ਅਰਸ਼ ਤੇ ਪਬਲਿਕ ਜਦੋਂ ਚਾਹੇ ਬੰਦਾ ਫਰਸ਼ ਤੇ ਸ਼ਹੀਦ ਆਜ਼ਮ ਭਗਤ ਸਿੰਘ ਉਹ ਰਾਣੇ ਸੋਚਿਆ ਸੀ ਉਹਨਾਂ ਨੂੰ ਇਹ ਬਿਲਕੁਲ ਫਿਕਰ ਨਹੀਂ ਸੀ ਕਿ ਦੇਸ਼ ਆ ਯਾਦ ਕਿਵੇਂ ਹੋਊਗਾ ਉਹਨਾਂ ਨੂੰ ਫਿਕਰ ਇਸ ਗੱਲ ਦਾ ਸੀਗਾ ਆਜ਼ਾਦੀ ਤੋਂ ਬਾਅਦ ਦੇਸ਼ ਕਿਹੜੇ ਹੱਥਾਂ 'ਚ ਜਾਊਗਾ ਉਹਨਾਂ ਦਾ ਡਰ ਜਿਹੜਾ ਫਿਕਰ ਜਿਹੜਾ ਉਹ ਸਹੀ ਵੀ ਸਾਬਤ ਹੋਇਆ ਜਿੰਨਾ ਹੱਥਾਂ 'ਚ ਆਇਆ 70 ਸਾਲ ਤੋਂ ਕੁਝ ਨਹੀਂ ਹੋਇਆ ਅਸੀਂ ਤਾਂ ਬਾਹਰ ਨੂੰ ਭੱਜੀ ਜਾਂਦੇ ਆ ਅਸੀਂ ਤਾਂ ਵੀਜ਼ੇ ਲਵਾ ਲਵਾ ਕੇ ਉਹਨਾਂ ਕੋਲ ਜਾਈ ਜਾਂਦੇ ਆ ਜਿਨ੍ਹਾਂ ਨੂੰ ਕੱਢਣ ਲਈ ਸ਼ਹੀਦ ਆਜ਼ਮ ਭਗਤ ਸਿੰਘ ਵਰਗੇ ਹਜ਼ਾਰਾਂ ਯੋਧੇ ਜਿਹੜੇ ਨੇ ਉਹਨਾਂ ਨੇ ਫਾਂਸੀ ਦੇ ਰੱਸੇ ਚੁੰਮੇ ਸੋ ਆਪਾਂ ਇੱਥੇ ਹੀ ਰਹਿਣਾ ਹੈ ਆਪਾਂ ਇੱਥੇ ਰਹਿ ਕੇ ਆਪਣਾ ਮੁਲਕ ਹੀ ਠੀਕ ਕਰਾਂਗੇ ਅੱਪਾ ਆਪਣਾ ਮੁਲਕ ਠੀਕ ਕਰਾਂਗੇ ਨਹੀਂ ਬਗਾਨੇ ਤਰ੍ਹਾਂ ਤੇ ਆਪਾਂ ਨੇ ਠੱਕੇ ਖਾਣੇ ਉੱਥੋਂ ਫਿਰ ਇੱਧਰ ਨੂੰ ਲਿਆਉਣ ਵਾਸਤੇ ਤੜਫੀ ਜਾਂਦੇ ਰਹਿੰਨੇ ਆ ਕੋਈ ਕਹਿੰਦੇ ਲਾਸ਼ ਹੀ ਮੰਗਾ ਦਿਓ ਜੀ ਸੋ ਵੀਰੋ ਤੁਹਾਡੇ ਨਾਲ ਦੇ ਆ ਤੁਹਾਡੇ ਵਰਗੇ ਆਂ ਐਂ ਰਹਾਂਗੇ ਔਰ ਕੰਮ ਕਰਾਂਗੇ ਬੇਰਜ਼ਗਾਰੀ ਤੋਂ ਲੈ ਕੇ ਖੇਤੀ ਵਪਾਰ ਕ੍ਰਪਸ਼ਨ ਸਕੂਲ ਹਸਪਤਾਲ ਬਹੁਤ ਤਾਣੀ ਉਲਜੀ ਪਈ ਆ ਰੇ ਦੀ ਬੋਰੀ ਹੁੰਦੀ ਹੈ ਜਿਹੜੀ ਜੇ ਉਹਨੂੰ ਉੱਠੇ ਪਾਸਿਓਂ ਖੋਲਣ ਲੱਗ ਜਾਂ ਤਾਂ ਅੱਧਾ ਦਿਨ ਲੱਗ ਜਾਂਦਾ ਹੈ ਜੇ ਕਿਤੇ ਉਹਦਾ ਇੱਕ ਸਿਰਾ ਲੱਭ ਜੇ ਇਧਰਲੇ ਪਾਸਿਓਂ ਉਹ ਅੱਧੇ ਸੈਕਿੰਡ ਚ ਖੁੱਲ ਜਾਂਦੀ ਹੈ ਆਪਾਂ ਇਸ ਉਲਝੀ ਹੋਈ ਤਾਣੀ ਦਾ ਸਿਰਾ ਲੱਭਾਂਗੇ ਸਹੀ ਹਵਾ ਸਿਬਰ ਸਿਰਾ ਤੁਹਾਡੇ ਸਹਿਯੋਗ ਨਾਲ ਸ਼ਹੀਦ ਆਜ਼ਮ ਭਗਤ ਸਿੰਘ ਦਾ ਇੱਕ ਸ਼ੇਰ ਉਹ ਕਹਿੰਦੇ ਇਸ਼ਕ ਕਰਨਾ ਸਭ ਦਾ ਪੈਦਾਇਸ਼ੀ ਹੱਕ ਹੈ ਇਸ਼ਕ ਕਰਨਾ ਸਭ ਦਾ پیدائشی ਹੱਕ ਹੈ ਕਿਉਂ ਨਾ ਇਸ ਵਾਰ ਵਤਨ ਦੀ ਸਰ ਜਮੀਂ ਕੋ ਮਹਿਬੂਬ ਬਣਾ ਲਿਆ ਜਾਏ ਦੇਸ਼ ਦੀ ਮਿੱਟੀ ਨੂੰ ਪਿਆਰ ਕਰੋ ਬਹੁਤ ਕਰਮਾਂ ਵਾਲੀ ਮਿੱਟੀ ਹੈ ਬਹੁਤ ਪੁਜਾਊ ਮਿੱਟੀ ਹੈ ਧਰਤੀ ਨੂੰ ਮਾਂ ਦਾ ਦਰਜਾ ਗੁਰੂ ਨਾਨਕ ਸਾਹਿਬ ਨੇ ਪਵਨ ਗੁਰੂ ਪਾਣੀ ਪਿਤਾ ਮਾਤਾ ਤਰਤਮਹਾਤ ਤਾਂ ਅਸੀਂ ਇਹ ਤਿੰਨੇ ਦਰਜੇ ਕਾਇਮ ਰੱਖਣੇ ਨੇ ਕਾਇਮ ਬਣਾਉਣੇ ਨੇ ਤੁਹਾਡਾ ਸਹਿਯੋਗ ਚਾਹੀਦਾ ਹੋਊਗਾ। ਇਕੱਲੇ ਇਕੱਲੇ ਬੰਦੇ ਨੂੰ ਸਾਥ ਦੇਣਾ ਪਊਗਾ। ਅਸੀਂ ਸਾਥ ਹੀ ਮੰਗਿਆ ਸੀ ਤੁਸੀਂ। ਤੁਹਾਡੇ ਤੋਂ ਤੁਸੀਂ ਦਿੱਤਾ। ਜਿਵੇਂ ਦਿੱਲੀ ਦੇ ਵਿੱਚ ਲੋਕ ਸਕੂਲ ਦੇਖਣ ਆਉਂਦੇ ਆ। ਵਿਦੇਸ਼ਾਂ 'ਚੋਂ ਮhalla ਕਲੀਨਿਕ ਦੇਖਣ ਆਉਂਦੇ ਆ। ਬਿਲਕੁਲ ਉਸੇ ਤਰ੍ਹਾਂ ਆਪਾਂ ਪੰਜਾਬ ਦੇ ਵਿੱਚ ਸਕੂਲ ਹਸਪਤਾਲ ਇਸ ਤਰ੍ਹਾਂ ਦੇ ਬਣਾਵਾਂਗੇ ਕਿ ਬਾਹਰਲੇ ਮੁਲਕਾਂ ਵਾਲੇ ਇੱਥੇ ਆ ਕੇ ਦੇਖ ਕੇ ਫੋਟੋ ਕਿ ਚਾਕੇ ਜਾਇਆ ਕਾਰਨ ਕੀ ਹੈਗਾ ਤੁਸੀਂ ਇਤਿਹਾਸ ਰਚਤਾ 10 ਮਾਰਚ ਨੂੰ ਪੰਜਾਬੀਆਂ ਦਾ ਨਾਮ ਸਨਹਿਰੀ ਅੱਖਰਾਂ ਚ ਲਿਖਿਆ ਗਿਆ ਔਰ ਆਉਣ ਵਾਲੇ ਸਾਲਾਂ ਚ ਸਿਲੇਬਸ ਚ ਪੜਾਇਆ ਜਾਇਆ ਕਰੂਗਾ ਕਿ ਲੋਕਾਂ ਨੇ ਬਿਨਾ ਕਿਸੇ ਡਰ ਤੋਂ ਬਿਨਾ ਕਿਸੇ ਲਾਲਚ ਤੋਂ ਵੋਟਾਂ ਪਾਉਣੀਆਂ ਕਦੋਂ ਸ਼ੁਰੂ ਕੀਤੀਆਂ ਸੀ ਉਹਦਾ ਸਹੀ ਉੱਤਰ ਹੋਊਗਾ 20 ਫਰਵਰੀ 2022 ਤੇ 10 ਮਾਰਚ ਨੂੰ ਉਹਦਾ ਰਿਜ਼ਲਟ ਆ ਗਿਆ ਸੋ ਪ੍ਰਮਾਤਮਾ ਤੋਂ ਵੀ ਇਹੀ ਮੰਗਿਆ ਸ਼ਹੀਦਾਂ ਦੇ ਮੱਥਾ ਟੇਕ ਕੇ ਵੀ ਇਹੀ ਅਰਦਾਸ ਕੀਤੀ ਹੈ ਸਮਤ ਬਖਸ਼ਿਓ ਬਲ ਬਖਸ਼ਿਓ ਅਸ ਤੇ ਤੁਹਾਡੇ ਪੈਰਾਂ ਦੀ ਧੂੜ ਦਾ ਇੱਕ ਤਣਕਾ ਵੀ ਨਹੀਂ ਹੈਗੇ ਅਸੀਂ ਤਾਂ ਪੁੱਛਦੇ ਆਂ ਬਸ ਜਦੋਂ ਪਬਲਿਕ ਨਾਲ ਹੋ ਜਾਂਦੀ ਐ ਫਿਰ ਜੋ ਮਰਜ਼ੀ ਬਣਾ ਲਓ ਤੁਸੀਂ ਸਾਨੂੰ ਸੋ ਇਸ ਕਰਕੇ ਮੈਂ ਅਰਵਿੰਦ ਕੇਜਰੀਵਾਲ ਜੀ ਦਾ ਖਾਸ ਤੌਰ ਤੇ ਧੰਨਵਾਦ ਕਰੂੰਗਾ ਜਿਨ੍ਹਾਂ ਨੇ 20 ਦਿਨ ਭੁੱਖ ਹੜਤਾਲ ਰੱਖ ਕੇ ਪਾਰਟੀ ਬਣਾਈ ਜਿਨ੍ਹਾਂ ਨੇ ਅੰਦੋਲਨ ਦੇ ਵਿੱਚੋਂ ਪਾਰਟੀ ਲਿਆ ਕੇ ਦੇਸ਼ ਦੇ ਮੂਰੇ ਦਿੱਤੀ ਤੇ ਜਿਹੜੀ ਪਾਰਟੀ ਪੂਰੇ ਦੇਸ਼ ਦੀ ਰਾਜਨੀਤੀ ਨੂੰ ਸੁਧਾਰ ਰਹੀ ਇੱਕ ਵਾਰ ਜ਼ੋਰਦਾਰ ਤਾੜੀਆਂ ਚਾਹੂੰਗਾ ਮੈਂ ਹੰਦੇ ਨੈਸ਼ਨਲ ਕਨਵੀਨਰ ਨੇ ਮਨੀਸ਼ ਸੋਦੀਆ ਜੀ ਬੈਠੇ ਨੇ ਸੋ ਬਹੁਤ ਚਿਰ ਦਾ ਸੁਪਨਾ ਸੀ ਕਿ ਕਦੇ ਮੌਕਾ ਮਿਲੇ ਤਾਂ ਸ਼ਹੀਦ ਆਜ਼ਮ ਦੇ ਪਿੰਡ ਕੋਈ ਜ਼ਿੰਮੇਵਾਰੀ ਮਿਲੇ ਤਾਂ ਸ਼ਹੀਦ ਆਜ਼ਮ ਦੇ ਪਿੰਡ ਜਾ ਕੇ ਮੱਥਾ ਟੇਕ ਕੇ ਉਸ ਜ਼ਿੰਮੇਵਾਰੀ ਨੂੰ ਨਿਭਾਉਣ ਦਾ ਹਲਫ਼ ਲਈਏ ਸੋ ਚੁੱਕੀਏ ਤੁਸੀਂ ਬਹੁਤ ਦੂਰੋਂ ਦੂਰੋਂ ਆਏ ਹੋ ਬੜੀ ਧੀਰ ਤੋਂ ਬੈਠੇ ਹੋ ਤੇ ਅੱਜ ਹੀ ਕੰਮ ਸ਼ੁਰੂ ਹੋ ਜਾਊਗਾ ਆਪਾਂ ਕੋਈ ਦਿਨ ਵੇਸਟ ਨਹੀਂ ਕਰਨਾ ਕਿਉਂਕਿ ਬਹੁਤ ਲੇਟ ਆ ਹਜੇ 70 ਸਾਲ ਲੇਟ ਹੋਏ ਪਏ ਆ ਆਪਾਂ ਅੱਜ ਤੋਂ ਹੀ ਕੰਮ ਸ਼ੁਰੂ ਹੋਊਗਾ ਤੇ ਜ ਮੈਂ ਇੱਕ ਵਾਰੀ ਫੇਰ ਕਹਿਣਾ ਕਿ ਹੌਲੀ ਆਰਾਮ ਨਾਲ ਧਰਮੇ ਨਾਲ ਚੱਲਾਂਗੇ ਕਿਸੇ ਕਿਸੇ ਨੂੰ ਕੋਈ ਭੱਦੀ ਸ਼ਬਦਾਬਲੀ ਜਾਂ ਸੋਸ਼ਲ ਮੀਡੀਆ ਤੇ ਕੋਈ ਕਿਸੇ ਨਾਲ ਲੜਨਾ ਨਹੀਂ ਠੀਕ ਹੈ ਨਾ ਲੱਗੇ ਲੋਕਾਂ ਨੂੰ ਕਿ ਹਾਂ ਯਾਰ ਸਿਆਣੇ ਲੋਕ ਆਏ ਹੋਏ ਨੇ ਸਿਆਣੇ ਨੇ ਵਧੀਆ ਬੰਦੇ ਨੇ ਇਹ ਦੇਸ਼ ਦੇ ਪ੍ਰਤੀ ਸੋਚਦੇ ਨੇ ਸੋ ਮੈਂ ਆਹੀ ਤੁਹਾਨੂੰ ਬੇਨਤੀਆਂ ਕਰਨੀਆਂ ਸੀ ਅਖੀਰ ਦੇ ਵਿੱਚ ਮੈਂ ਇੱਕ ਸ਼ੇਅਰ ਬੋਲੂੰਗਾ ਕਿ ਹਕੂਮਤ ਉਹ ਕਰਤੇ ਹਨ ਜਿੰਨਾਂ ਦਾ ਦਿਲੋਂ ਪਰ ਰਾਜ ਹੁੰਦਾ ਹੈ यूं ਕਹਿਣੇ ਕੋ ਤੋ ਮੁਰਗੇ ਕੇ ਸਰ ਪੇ ਵੀ ਤਾਜ ਹੁੰਦਾ ਹੈ ਸੋ ਤੁਸੀਂ ਸਾਨੂੰ ਆਪਣੇ ਦਿਲਾਂ ਚ ਜਗ੍ਹਾ ਦਿੱਤੀ ਹੈ ਦੇਖੋ ਆਪਣੇ ਦਿਲਾਂ ਚ ਦੇਖੋ ਸ਼ਹੀਦ ਆਜ਼ਮ ਭਗਤ ਸਿੰਘ ਔਰਾਂ ਦੀ ਫੋਟੋ ਹਰ ਸਾਲ ਆਪਾਂ ਕੈਲੰਡਰ ਦਿਵਾਲੀ ਵਾਲੇ ਦਿਨ ਜਾਂ ਨਵੇਂ ਸਾਲ ਵਾਲੇ ਦਿਨ ਲੈ ਆਉਂਦੇ ਆਂ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਦਸੇ ਗੁਰੂਆਂ ਦੀ ਫੋਟੋ ਦਾ ਨਾਮਾ ਕੈਲੰਡਰ ਲੈ ਆਉਨੇ ਆ ਹਰ ਸਾਲ ਕਿਉਂ ਲੈ ਕੇ ਆਉਨੇ ਆ ਕਿਉਂਕਿ ਉਹਨਾਂ ਨੇ ਬੈਂਕਾਂ ਚ ਖਾਤੇ ਨਹੀਂ ਖਲਾਏ ਉਹਨਾਂ ਨੇ ਸਾਡੇ ਦਿਲਾਂ ਚ ਖਾਤੇ ਖਲਾਏ ਹੁੰਦੇ ਨੇ ਤੇ ਜਿਹੜੇ ਦਿਲਾਂ ਚ ਖਾਤੇ ਖੁੱਲ ਜਾਂਦੇ ਨੇ ਨਾ ਉਹ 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 ਉਹਨਾਂ ਨੂੰ ਫਿਰ ਪ੍ਰਮਾਤਮਾ ਜਿਹੜਾ ਹੈ ਉਹ ਅਸ਼ੀਰਵਾਦ ਦਿੰਦਾ ਰਹਿੰਦਾ ਦੋਨੇ ਹੱਥ ਉੱਪਰ ਚਾਕੇ ਦੋ ਨਾਰੇ ਲਾ ਦਿਓ ਇਨਕਲਾਬ ਇਨਕਲਾਬ ਬੋਲੇ ਹੋਲੀ ਜਾਇਓ ਆਰਾਮ ਨਾਲ ਜਾਇਓ ਤੁਹਾਡੀ ਬਹੁਤ ਲੋਡ ਹੈ ਪੰਜਾਬ ਨੂੰ ਹਫੜਾ ਦਫੜੀ ਨਾ ਕਰੇ ਉਹ ਬਜ਼ੁਰਗ ਵੀ ਨੇ ਮਾਵਾ ਨੇ ਭੈਣਾਂ ਨੇ ਬੱਚੇ ਨੇ ਆਰਾਮ ਨਾਲ ਹੋਲੀ-ਹੋਲੀ ਜਾਇਓ ਬਹੁਤ ਬਹੁਤ ਤੁਹਾਨੂੰ ਮੁਬਾਰਕਾਂ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਧੰਨਵਾਦ